ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਲੱਗੇ ਹਾਂ ਜੀ, ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਇਹ ਵੀਡੀਓ ਆਪਾਂ ਸਿਉਂਕ ਤੇ ਕੀੜਿਆਂ ਲਈ ਲੈ ਕੇ ਆਏ ਹਾਂ ਜੀ। ਸਿਉਂਕ ਘਰਾਂ ਦੇ ਵਿੱਚ ਲੱਗ ਜਾਂਦੀ ਹੈ, ਵੇਖੋ ਜੋੜੀਆਂ ਨੂੰ, ਚੁਗਾਠਾਂ ਨੂੰ ਤੇ ਲੱਕੜ ਨੂੰ। ਲੱਕੜ ਦੇ ਵਿੱਚ ਆਪਾਂ ਬਾਕਸੇ ਰਸੋਈਆਂ ਭਰਾਉਂਦੇ ਆ ਤੇ ਸਿਉਂਕ ਖਾ ਲੈਂਦੀ, ਫਿਰ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਜਾਂਦਾ। ਤੇ ਇਹਦੇ ਬਾਰੇ ਦੱਸਦੇ ਹਾਂ। ਤੇ ਇੱਕ ਆਪਾਂ ਕੀੜਿਆਂ ਦਾ ਭੌਣ ਬਾਰੇ ਵੈਸੇ ਵੀਡੀਓ ਪਾਈ ਸੀ ਤੇ ਪਰ ਫਿਰ ਵੀ ਕਈ ਵੀਰਾਂ ਦਾ ਫਿਰ ਕਮੈਂਟ ਆਇਆ ਸੀ ਵੀ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਕੀੜੇ ਵੀ ਸਬਜ਼ੀ ਨਹੀਂ ਲੱਗਣ ਦਿੰਦੇ, ਬੀਜ ਚੁੱਕ ਕੇ ਲੈ ਜਾਂਦੇ ਆ। ਤੇ ਵੇਖੋ ਜੋ ਉਹਨਾਂ ਦਾ ਅੰਨ ਪਾਣੀ ਜਿੱਥੋਂ ਤੀਕ ਜਦੋਂ ਤੀਕ ਲਿਖਿਆ ਹਨਾ, ਉਦੋਂ ਤੀਕ ਤਾਂ ਉਹਨਾਂ ਨੇ ਖਾਣਾ ਹੀ ਹੁੰਦਾ। ਤੇ ਖੇਤ ਦੇ ਵਿੱਚ ਕੀੜੇ ਵੀਰ ਕਹਿੰਦੇ ਸੀ ਇੰਜਣ ਕੋਲ ਤੇ ਵੀ ਤੰਗ ਹੁੰਦੇ ਹਾਂ ਅਸੀਂ, ਪਰੇਸ਼ਾਨ ਹੁੰਦੇ ਹਾਂ। ਤਾਂ ਆਪਾਂ ਇਹਦੇ ਉੱਤੇ ਅੱਜ ਫੇਰ ਤੁਹਾਨੂੰ ਕੁਝ ਕੁ ਤਰੀਕੇ ਦੱਸਦੇ ਹਾਂ। ਇਹ ਵੀ ਵਰਤੇ ਹੋਏ ਆ ਲੋਕਾਂ ਦੇ, ਮੇਰੇ ਨਾਲ ਸਾਂਝੇ ਕਰੇ ਹੋਏ ਆ ਵੀ ਸਾਡੇ ਇਸ ਤਰ੍ਹਾਂ ਕੀੜਿਆਂ ਦਾ ਭੌਣ ਘਰ ਦੇ ਵਿੱਚੋਂ ਚਲਾ ਗਿਆ, ਜਿਹੜਾ ਜੋ ਕੋਈ 10-15 ਸਾਲ ਪੁਰਾਣਾ ਸੀ। ਤੇ ਅਸੀਂ ਦੱਸਦੇ ਹਾਂ, ਹੋ ਸਕਦਾ ਉਹਦੇ ਨਾਲ ਤੁਹਾਨੂੰ ਫਾਇਦਾ ਹੋ ਜੇ ਤੇ ਤੁਹਾਡੇ ਘਰ ਦੇ ਵਿੱਚੋਂ ਕੀੜੇ ਚਲੇ ਜਾਣ। ਤੇ ਜਿਹੜੀ ਵੀ ਸਿਉਂਕ ਨੂੰ ਦੀਮਕ ਵੀ ਕਹਿ ਦਿੰਦੇ ਆ ਜੀ, ਸ਼ਾਇਦ ਇਹ ਹਿੰਦੀ ਦਾ ਸ਼ਬਦ ਆ ਦੀਮਕ, ਤੇ ਆਪਾਂ ਪੰਜਾਬੀ ਦੇ ਵਿੱਚ ਇਹਨੂੰ ਸਿਉਂਕ ਕਹਿ ਦਿੰਦੇ ਹਾਂ। ਚੁਗਾਠਾਂ ਨੂੰ, ਜੋੜੀਆਂ ਨੂੰ, ਲੱਕੜ ਨੂੰ, ਆਪਣੇ ਹਨਾ ਘਰਾਂ ਦੇ ਵਿੱਚ ਹਰ ਇੱਕ ਚੀਜ਼ ਨੂੰ ਬਹੁਤ ਛੇਤੀ ਲੱਗਦੀ ਹੈ। ਤੇ ਇਹਦੀ ਵੀ ਸਮੱਸਿਆ, ਇਹ ਸਮੱਸਿਆ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਜਿਹੜੇ ਘਰ ਆ ਉਹਨਾਂ ਦੇ ਵਿੱਚ ਜ਼ਿਆਦਾ ਹੈ ਤੇ ਸ਼ਾਇਦ ਸ਼ਹਿਰਾਂ ਦੇ ਵਿੱਚ ਇਹ ਘੱਟ ਹੋਵੇ, ਤੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਸੰਘਣੀ ਆਬਾਦੀ ਉੱਥੇ ਘੱਟ ਹੋਵੇ, ਤੇ ਬਾਕੀ ਜੋ ਖੇਤਾਂ ਦੇ ਵਿੱਚ ਜਾਂ ਇਕੱਲੇ ਨਿਵੇਕਲੇ ਘਰ ਆ ਉੱਥੇ ਇਹਦੀ ਆਬਾਦੀ ਜ਼ਿਆਦਾ ਦੁਖਦਾਇਕ ਦਿੰਦੀ ਹੈ, ਜ਼ਿਆਦਾ ਤਕਲੀਫ ਹੈ ਵੀ ਜ਼ਿਆਦਾ ਇਹਨੂੰ ਆਪਾਂ ਨੂੰ ਤੰਗ ਹੋਏ ਪਏ ਆ ਇਹ ਤੋਂ, ਸਿਉਂਕ ਤੋਂ। ਤੇ ਵੇਖੋ ਕੁਛ ਵੀ ਨਹੀਂ ਛੱਡਦੀ। ਤੇ ਇਹਦੇ ਲਈ ਆਪਾਂ ਦੱਸਦੇ ਹਾਂ, ਆਪਾਂ ਪਹਿਲਾਂ ਤੁਹਾਨੂੰ ਕੀੜਿਆਂ ਬਾਰੇ ਦੱਸਦੇ ਹਾਂ ਜੀ। ਜੋ ਕੀੜੇ ਤੁਹਾਡੇ ਘਰ ਦੇ ਵਿੱਚ ਹੈ ਨਾ ਜੀ, ਜੋ ਕੋਈ 10 ਸਾਲਾਂ ਤੋਂ 15 ਸਾਲਾਂ ਤੋਂ ਰਹਿ ਰਹੇ ਆ, ਉਹ ਬਾਹਰ ਨਹੀਂ ਜਾ ਰਹੇ, ਤਾਂ ਤੁਸੀਂ ਕੀ ਕਰਨਾ, ਤੁਸੀਂ ਇੱਕ 3 ਕੁ ਫੁੱਟ ਲੰਬੀ ਸੋਟੀ ਲੈ ਲੈਣੀ ਆ। 3 ਫੁੱਟ ਲੰਬੀ ਸੋਟੀ ਲੈ ਕੇ ਤੇ ਉਹਦੇ ਉੱਪਰ ਤੁਸੀਂ ਬੱਲਬ ਲਾਉਣਾ ਹੈ। ਬੱਲਬ ਲਾ ਕੇ ਤੇ ਉਹ ਜੋ ਭੌਣ ਦੀਆਂ ਵੀ ਖੱਡ ਹੁੰਦੀ ਹੈ ਉਹਦੇ ਬਿਲਕੁਲ ਨਜ਼ਦੀਕ ਕਰਕੇ ਤੁਸੀਂ ਸੋਟੀ ਨੂੰ 1 ਫੁੱਟ ਡੂੰਘੀ ਗੱਡ ਦੇਣਾ ਤੇ 2 ਫੁੱਟ ਯਾਨੀ ਉੱਪਰ ਰਹੇ ਉਹ, ਤੇ ਬੱਲਬ ਨੂੰ ਤੁਸੀਂ ਜਗਾ ਕੇ ਰੱਖਣਾ। ਉਹ ਬੱਲਬ ਨੂੰ ਤੁਸੀਂ ਰਾਤ ਸਮੇਂ ਜਗਾਉਣਾ ਜੀ। ਤੇ ਇਸ ਤਰ੍ਹਾਂ ਤੁਸੀਂ 3-4 ਦਿਨ ਬੱਲਬ ਜਗਾਇਓ ਤੇ ਤੁਸੀਂ ਦੇਖੋਗੇ ਕੀੜਿਆਂ ਦਾ ਭੌਣ ਉੱਥੋਂ ਚਲਾ ਜਾਊਗਾ। ਤੇ ਉਹਦੀ ਰੋਸ਼ਨੀ ਬਿਲਕੁਲ ਉਹਨਾਂ ਦੀਆਂ ਖੁੱਡਾਂ ਦੇ ਉੱਪਰ ਹੀ ਪਵੇ, ਜਿੱਥੇ ਉਹਨਾਂ ਦਾ ਘਰ ਬਣਿਆ ਹੋਇਆ ਨਾ ਕੀੜਿਆਂ ਦਾ, ਉਹਦੇ ਉੱਪਰ ਹੀ ਉਹਦੀ ਬੱਲਬ ਦੀ ਰੋਸ਼ਨੀ ਪਵੇ। ਇਸ ਤਰ੍ਹਾਂ 3-4 ਦਿਨ ਜਾਂ ਹਫ਼ਤੇ ਤੱਕ ਤੁਸੀਂ ਵੇਖ ਲਿਓ ਤੇ ਇਹਦੇ ਨਾਲ ਭੌਣ ਚਲਾ ਜਾਂਦਾ। ਬਹੁਤ ਕਈ ਲੋਕਾਂ ਦਾ ਐਕਸਪੀਰੀਅੰਸ ਹੈ, ਕਈਆਂ ਨੇ ਮੇਰੇ ਨਾਲ ਸ਼ੇਅਰ ਕੀਤਾ ਵੀ ਸਾਡੇ ਘਰੋਂ ਇਹ ਬੱਲਬ ਨਾਲ ਵੀ ਕੀੜੇ ਚਲੇ ਗਏ। ਤੇ ਬਾਕੀ ਵੇਖੋ, ਜਦੋਂ ਕੀੜਿਆਂ ਨੂੰ ਆਪਾਂ ਘਰੋਂ ਕੱਢਦੇ ਹਾਂ ਤਾਂ ਤੁਸੀਂ ਉੱਥੇ ਉਹਨਾਂ ਮੂਹਰੇ ਇਹ ਬੇਨਤੀ ਅਰਦਾਸ ਜ਼ਰੂਰ ਜ਼ਰੂਰ ਕਰਿਆ ਕਰੋ ਕਿ ਜਿੱਥੇ ਵੀ ਤੁਹਾਡਾ ਵਾਸ ਹੋਊਗਾ, ਜਿੱਥੇ ਮੈਨੂੰ ਦੱਸੋ, ਮੈਂ ਤੁਹਾਡੀ ਸੇਵਾ ਕਰਦਾ ਰਹੂੰ। ਤੇ 40-41 ਦਿਨ ਜੇ ਤੁਹਾਡੇ ਘਰੋਂ ਚਲਾ ਵੀ ਜਾਂਦਾ ਨਾ ਜੀ, 40-41 ਦਿਨ ਤੁਸੀਂ ਉਹਨਾਂ ਦੀ ਸੇਵਾ ਜ਼ਰੂਰ ਕਰਿਆ ਕਰੋ। ਇਹ ਨਾ ਹੋਵੇ ਆਪਾਂ ਆਪਣੇ ਆਪ ਨੂੰ ਸੁਰੱਖਿਅਤ ਕਰਦੇ, ਆਪਾਂ ਆਪਣੇ ਆਪ ਨੂੰ ਨੂੰ ਠੀਕ ਕਰਦੇ ਕਰਦੇ ਤੇ ਉਹਨਾਂ ਦਾ ਪਾਪ ਲੈ ਲਈਏ। ਇਹਦੇ ਲਈ ਜੀ ਨਾਲ ਦੀ ਨਾਲ ਪੁੰਨ ਕਰਨਾ ਜ਼ਰੂਰ ਚਾਹੀਦਾ ਆਪਾਂ ਨੂੰ। ਤੇ ਵੇਖੋ, ਜੋ ਪਰਮਾਤਮਾ ਕਰਾਉਂਦਾ ਹੁੰਦਾ ਉਹੀ ਹੈ, ਪਰ ਆਪਾਂ ਪੁੰਨ ਕਰੀਏ ਤਾਂ ਸ਼ਾਇਦ ਆਪਾਂ ਵੀ ਆਪਦੇ ਪਾਪਾਂ ਤੋਂ ਕੁਛ ਮੁਕਤੀ ਪਾ ਸਕਦੇ ਹਾਂ ਜੀ। ਤੇ ਮੁਕਤ ਤਾਂ ਉਸ ਮਾਲਕ ਨੇ ਕਰਨਾ ਹੁੰਦਾ। ਤੇ ਦੂਜਾ ਆਪਾਂ ਦੱਸਦੇ ਹਾਂ ਇੱਥੇ ਇੱਕ ਤਰੀਕਾ ਜੀ ਕੀੜਿਆਂ ਨੂੰ ਘਰੋਂ ਕੱਢਣ ਦਾ। ਜਦੋਂ ਕੀੜੇ ਖੱਡ ਦੇ ਵਿੱਚੋਂ ਨਹੀਂ ਨਿਕਲਦੇ, ਖੱਡਾਂ ਬਿਲਕੁਲ ਸੁੰਨਸਾਨ ਪਈਆਂ, ਤੁਹਾਨੂੰ ਲੱਗਦਾ ਵੀ ਇੱਕ ਦੋ ਦਿਨ ਹੋ ਗਏ ਵੀ ਕੀੜੇ ਬਿਲਕੁਲ ਬਾਹਰ ਨਹੀਂ ਨਿਕਲੇ, ਤਾਂ ਤੁਸੀਂ ਇੱਕ ਕਟੋਰੀ ਮਿਰਚਾਂ ਲੈਣੀਆਂ, ਲਾਲ ਮਿਰਚ। ਲਾਲ ਮਿਰਚ ਇੱਕ ਕਟੋਰੀ ਲੈ ਕੇ ਨਾ ਤੇ ਤੁਸੀਂ ਭੌਣ ਦੇ ਖੁੱਡਾਂ ਦੇ ਉੱਪਰ ਪਾ ਦੇਣੀਆਂ, ਤੇ ਤੁਸੀਂ ਫਿਰ ਦੇਖੋ ਵੀ ਸਾਰਾ ਭੌਣ ਉੱਥੋਂ ਨਿਕਲ ਕੇ ਕਿਤੇ ਦੂਰ ਪਾਸੇ ਚਲਿਆ ਜਾਊਗਾ। ਤੇ ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ, ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਤੁਸੀਂ ਉਹਨਾਂ ਦੀ ਖੱਡ ਦੇ ਕੋਲੋਂ ਨਾ ਵੀ ਅਨਾਜ ਲੈ ਲਓ। ਜੇ ਤੁਸੀਂ ਖੇਤਾਂ 'ਚ ਵੱਸਦੇ ਹੋ ਜਾਂ ਤੁਸੀਂ ਪਿੰਡਾਂ ਦੇ ਵਿੱਚ ਵੀ ਬਾਹਰ-ਬਾਹਰ ਘਰ ਆ ਤੁਹਾਡਾ, ਹੈ ਨਾ, ਤੁਸੀਂ ਵੀ ਇਹ ਵੀ ਚਾਹੁੰਦੇ ਵੀ ਇੱਥੋਂ ਉੱਠ ਕੇ ਵੀ ਭੌਣ ਇਸ ਜਗ੍ਹਾ ਸ਼ਿਫਟ ਹੋ ਜੇ, ਤਾਂ ਤੁਸੀਂ ਅਨਾਜ ਲੈ ਲੈਣਾ, ਭੌਣ ਦੇ ਉੱਤੋਂ ਅਨਾਜ ਸਿੱਟਦੇ ਹੋਏ ਤੁਰੇ ਜਾਣਾ। ਜਿੱਥੇ ਤੁਸੀਂ ਉਹਨੂੰ ਸ਼ਿਫਟ ਕਰਨਾ ਚਾਹੁੰਦੇ ਵੀ ਇੱਥੇ ਜੇ ਇਹ ਰਹਿਣ ਲੱਗ ਜੇ ਵੀ ਸਾਨੂੰ ਇਹਦਾ ਕੋਈ ਦੁੱਖ ਨਹੀਂ ਗਾ, ਹੈ ਨਾ, ਹਲਕੀ ਫੁਲਕੀ ਛਾਂ ਹੋਵੇ ਤੇ ਕੋਈ ਝਾੜ ਬੂਟ ਜੇ ਹੋਣ, ਉੱਥੇ ਲਿਜਾ ਕੇ ਨਾ ਤੁਸੀਂ ਤੇ ਉਹ ਸਾਰਾ ਵੀ ਜੋ ਵੀ ਤੁਸੀਂ ਅਨਾਜ ਭੌਣ ਤੋਂ ਸ਼ੁਰੂ ਕੀਤਾ, ਉੱਥੇ ਅਨਾਜ ਪਾ ਦੇਣਾ। ਜਿੱਥੇ ਤੁਸੀਂ ਅਨਾਜ ਪਾਓਗੇ ਨਾ, ਉਹਦੇ ਕੋਲ ਤੁਸੀਂ ਟੋਆ ਪੱਟਣਾ ਜੀ। ਟੋਆ ਪੱਟ ਕੇ, ਟੋਆ ਹੋਵੇ ਤੁਹਾਡਾ ਘੱਟ ਤੋਂ ਘੱਟ ਫੁੱਟ 1.5 ਫੁੱਟ ਡੂੰਘਾ, ਪੱਟ ਕੇ ਤੇ ਉਹ ਮਿੱਟੀ ਨੂੰ ਨਾ ਤੁਸੀਂ ਪੋਲਾ ਕਰਦੇ ਕਰਦੇ, ਟੋਏ ਨੂੰ ਪੋਲਾ ਕਰਦੇ ਕਰਦੇ ਤੇ ਉਹਦੇ ਵਿੱਚ ਤੁਸੀਂ ਰੱਖਣਾ ਖੋਪਾ, ਖੋਪੇ ਦਾ ਬੂਰਾ ਤੇ ਖੰਡ, ਉਹਨੂੰ ਮਿਲਾ ਲੈਣਾ। ਚਾਹੇ ਤੁਸੀਂ ਸਾਬਤਾ ਖੋਪੇ ਦਾ ਗੁੱਟ ਰੱਖ ਕੇ ਤੇ ਉਹਦੇ 'ਚ ਮੋਰੀ ਕਰਕੇ ਉਹਦੇ 'ਚ ਸ਼ੱਕਰ ਪਾ ਕੇ ਤੇ ਉਹਨੂੰ ਉੱਥੇ ਨੱਪ ਦੇਣਾ ਤੇ ਪੋਲੀ ਪੋਲੀ ਉਹਦੇ ਉੱਤੇ ਮਿੱਟੀ ਪਾ ਦੇਣੀ ਹੈ ਵੀ ਟੋਏ ਨੂੰ ਫਿਰ ਉਸੇ ਤਰ੍ਹਾਂ ਅੱਟ ਦੇਣਾ ਪੋਲਾ ਪੋਲਾ, ਯਾਨੀ ਉਹਨੂੰ ਕੁੱਟਣਾ ਨਹੀਂ ਹੈਗਾ ਬਿਲਕੁਲ ਵੀ। ਤੇ ਤੁਸੀਂ ਫਿਰ ਦੇਖੋ ਵੀ ਹੌਲੀ ਉਹ ਕੀੜੇ ਨਾ ਉੱਥੋਂ ਨਿਕਲ ਕੇ ਉਹ ਅਨਾਜ ਤੀਕ ਜਾਣਗੇ, ਅਨਾਜ ਤੋਂ ਜਾ ਕੇ ਉਹ ਜਿੱਥੇ ਤੁਸੀਂ ਖੋਪਰ ਦਾ ਗੁੱਟ ਰੱਖਿਆ ਹੋਊਗਾ ਉਹਦੇ ਤੀਕ ਪਹੁੰਚ ਜਾਣਗੇ ਤਾਂ ਤੁਹਾਡੇ ਘਰੋਂ ਜਾਂਦੇ ਰਹਿਣਗੇ ਕੀੜੇ। ਇਸ ਤਰ੍ਹਾਂ ਅਸੀਂ ਕੱਢੇ ਹੋਏ ਆ ਜੀ ਘਰ ਦੇ ਵਿੱਚੋਂ, ਤੇ ਤੁਸੀਂ ਵੀ ਇਸ ਤਰ੍ਹਾਂ ਕੱਢ ਸਕਦੇ ਆ। ਪਰ ਜੀ ਜਦੋਂ ਵੀ ਆਪਾਂ ਕਿਸੇ ਵੀ ਜੀਵ ਦਾ ਘਰ ਪੱਟ ਕੇ ਕਿਸੇ ਦੂਜੀ ਥਾਂ ਸ਼ਿਫਟ ਕਰਦੇ ਹਾਂ ਤਾਂ ਆਪਾਂ ਨੂੰ ਸੇਵਾ ਉਹਦੀ ਜ਼ਰੂਰ ਕਰਨੀ ਪਊਗੀ। ਤੇ ਇਹਦੇ ਲਈ ਆਪਾਂ ਪਾਪ ਜਿਹੜਾ ਆਪਣੇ ਹੱਥੋਂ ਕੋਈ ਪਾਪ ਨਾ ਹੋਵੇ, ਪਾਪ ਨਾ ਕੀਤਾ ਜਾਵੇ, ਤੇ ਇਹਦੇ ਲਈ ਆਪਾਂ ਉਹਨਾਂ ਨੂੰ ਕਿਸੇ ਹੋਰ ਥਾਂ ਦੇ ਉੱਤੇ ਸ਼ਿਫਟ ਕਰ ਸਕਦੇ ਹਾਂ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਿਉਂਕ ਬਾਰੇ। ਜਿਹੜੀ ਸਿਉਂਕ ਆ, ਦੀਮਕ ਆ, ਵੀ ਇਹਦਾ ਕੀ ਹੱਲ ਹੈ, ਇਹਦੇ ਬਾਰੇ ਆਪਾਂ ਇੱਕ ਸੌਖਾ ਜਿਹਾ ਤਰੀਕਾ ਲੈ ਕੇ, ਦੇਖੋ ਜੀ, ਦਵਾਈਆਂ ਬੂਟੀਆਂ ਹਨਾ, ਉਹ ਸਪਰੇਹਾਂ ਬਹੁਤ ਤਰ੍ਹਾਂ ਦੀਆਂ ਆਈਆਂ, ਜਿਹਦੇ ਨਹੀਂ ਲੱਗੀ ਉਹ ਤਾਂ ਅਗਲਾ ਕਹੂਗਾ ਵੀ ਤੁਸੀਂ ਸਪਰੇਅ ਵਰਤੋ। ਅੱਜ ਕੱਲ੍ਹ ਤਰ੍ਹਾਂ ਤਰ੍ਹਾਂ ਦੀਆਂ ਸਪਰੇਹਾਂ ਆਈਆਂ, ਦੀਮਕ ਨੂੰ ਖਤਮ ਕਰ ਦਿੰਦੀਆਂ, ਉਹ ਕਰ ਦਿੰਦੀਆਂ। ਤੇ ਬਾਕੀ ਟੇਪਾਂ ਟੂਪਾਂ ਵੀ ਬਹੁਤ ਤਰ੍ਹਾਂ ਦੀਆਂ ਆਈਆਂ ਜਿਹੜੇ ਲਾਉਣ ਨਾਲ ਵੀ ਨਹੀਂ ਲੱਗਦੀ, ਸਿਉਂਕ ਨਹੀਂ ਲੱਗਦੀ। ਪਰ ਜੀ ਸਾਡੇ ਲਈ ਤਾਂ ਕੋਈ ਤਰੀਕਾ ਕੰਮ ਨਹੀਂ ਕੀਤਾ। ਬਹੁਤ ਸਪਰੇਅ ਪਾਈ ਅਸੀਂ, ਹਜੇ ਵੀ ਸਾਲ ਦੇ ਸਾਲ, ਦੋ ਦੋ ਸਾਲ ਸਪਰੇਅ ਪਾਉਂਦੇ ਰਹਿੰਦੇ ਹਾਂ ਤੇ ਕੋਈ ਫਾਇਦਾ ਨਹੀਂ ਹੁੰਦਾ ਸੀਗਾ। ਤੇ ਫਿਰ ਅਸੀਂ ਕੀ ਕੀਤਾ, ਸਾਨੂੰ ਇੱਥੇ ਕਿਸੇ ਨੇ ਦੱਸਿਆ ਜੀ, ਕਿਸੇ ਨਾ ਅਸੀਂ ਰਾਜਸਥਾਨ ਦੇ ਵਿੱਚ ਸਾਡੀ ਰਿਸ਼ਤੇਦਾਰੀ, ਉੱਥੇ ਸਿਉਂਖ ਦਾ ਹਮਲਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਬਰਾਨੀ ਏਰੀਆ, ਖੁੱਲ੍ਹਾ ਏਰੀਆ, ਉੱਥੇ ਦੂਰ ਦੂਰ ਲੋਕ, ਦੂਰ ਦੁਰਾਡੇ ਘਰ ਆ ਲੋਕਾਂ ਦੇ, ਹੈ ਨਾ। ਅਤੇ ਉੱਥੇ ਸਾਨੂੰ ਕਿਸੇ ਵੀ ਆਦਮੀ ਨੇ ਸਾਨੂੰ ਦੱਸਿਆ ਵੀ ਤੁਸੀਂ ਊਠ ਦੀ ਹੱਡੀ ਲੈਣੀ ਆ, ਊਠ ਦੀ ਜਦੋਂ ਮੌਤ ਹੋ ਜਾਂਦੀ ਹੈ ਜੀ ਅਤੇ ਉਹਦੀ ਤੁਸੀਂ ਹੱਡੀ ਲੈ ਸਕਦੇ ਹੋ। ਇਹ ਹੱਡੀ ਆਪਾਂ ਨੂੰ ਜੋ ਊਠਾਂ ਨੂੰ ਦਬਾਉਂਦੇ ਆ ਅਤੇ ਆਪਾਂ ਪਿੰਡਾਂ ਦੇ ਵਿੱਚ ਵੇਖ ਰੱਖੀ ਹੁੰਦੇ ਆ, ਹੈ ਨਾ, ਅਤੇ ਜਿਹੜੇ ਵੀ ਪਸ਼ੂ ਦਫਨਾਉਣ ਦਾ ਕੰਮ ਕਰਦੇ ਹੈਗੇ ਅਤੇ ਸੇਵਾ ਇਹ ਨਿਭਾਉਂਦੇ ਆ ਵਿਚਾਰੇ ਪਸ਼ੂਆਂ ਦੀ, ਅਤੇ ਉਹਨਾਂ ਨੂੰ ਤੁਸੀਂ ਕਹਿ ਕੇ ਉਹਨਾਂ ਤੋਂ ਤੁਸੀਂ ਊਠ ਦੀ ਹੱਡੀ ਲੈ ਲੈਣੀ ਹੈ। ਅਤੇ ਤੁਸੀਂ ਜਿਹੜਾ ਤੁਹਾਡੇ ਘਰ ਦਾ ਬਿਲਕੁਲ ਸੈਂਟਰ ਹੋਊਗਾ ਨਾ, ਉੱਥੇ ਤੁਸੀਂ 1 ਫੁੱਟ ਡੂੰਘਾ ਟੋਆ ਪੱਟ ਕੇ ਉਹ ਹੱਡੀ ਨੂੰ ਨੱਪਣਾ। ਊਠ ਦੀ ਹੱਡੀ ਨੂੰ 1 ਫੁੱਟ ਡੂੰਘਾ ਟੋਆ ਪੱਟ ਕੇ ਊਠ ਦੀ ਹੱਡੀ ਨੂੰ ਨੱਪ ਸਕਦੇ ਹੋ ਘਰ ਦੇ ਸੈਂਟਰ ਦੇ ਵਿੱਚ। ਤੁਸੀਂ ਦੇਖੋ, ਤੁਹਾਡੇ ਘਰ ਦੀ ਚਾਰ ਦੀਵਾਰੀ ਦੇ ਵਿੱਚ ਬਿਲਕੁਲ ਸਿਉਂਕ ਨਹੀਂ ਰਹਿਣੀ, ਕਦੇ ਵੀ ਤੁਹਾਨੂੰ ਸਿਉਂਕ ਨਹੀਂ ਲੱਗਣੀ। ਜੇ ਤੁਸੀਂ ਮਕਾਨ ਪਾਉਣ ਜਾ ਰਹੇ ਹੋ, ਜੇ ਤੁਸੀਂ ਮਕਾਨ ਦੇ ਸੈਂਟਰ 'ਚ ਛੱਡ ਦੋ ਤਾਂ ਤੁਹਾਡੇ ਮਕਾਨ ਦੇ ਵਿੱਚ ਕਦੇ ਵੀ ਸਿਉਂਕ ਨਹੀਂ ਲੱਗੂਗੀ। ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ ਜੀ। ਇਹ ਸਾਡਾ ਅਜਮਾਇਆ ਹੋਇਆ ਅਤੇ ਹੁਣ ਸਾਨੂੰ 2 ਸਾਲ 1.5 ਸਾਲ ਹੋ ਗਿਆ, ਹਜੇ ਤੀਕ ਤਾਂ ਸਾਡੇ ਕਿਤੇ ਕਾਸੇ ਨੂੰ ਸਿਉਂਕ ਲੱਗੀ ਵੇਖੀ ਨਹੀਂ। ਅੱਗੇ ਨਾ ਕਈ ਵਾਰ ਬਾਹਰ ਕੋਈ ਲੱਕੜ ਬਾਲਣ ਵੀ ਆਪਾਂ ਰੱਖ ਦਿੰਦੇ ਹਾਂ, ਹੈ ਨਾ, ਅੱਗ ਬਾਲਣ ਨੂੰ, ਅਤੇ ਉਹਨੂੰ ਵੀ ਸਿਉਂਕ ਪੈ ਜਾਂਦੀ ਸੀ, ਅਤੇ ਪਰ ਹੁਣ ਨਹੀਂ ਪਈ ਸਿਉਂਕ, ਉਵੇਂ ਹੀ ਪਿਆ ਰਹਿੰਦਾ ਜਿਵੇਂ ਲੱਕੜਾਂ ਰੱਖ ਦਿੰਦੇ। ਅਤੇ ਅੱਗੇ ਲੱਕੜਾਂ ਨੂੰ ਇੰਨੀ ਇੰਨੀ ਸਿਉਂਕ ਚੜ੍ਹ ਜਾਂਦੀ ਸੀਗੀ ਅਤੇ ਹੁਣ ਉਸੇ ਤਰ੍ਹਾਂ ਹੀ ਪਈਆਂ ਰਹਿੰਦੀਆਂ। ਅਤੇ ਸ਼ਾਇਦ ਤੁਹਾਨੂੰ ਵੀ ਇਹ ਫਾਇਦਾ ਕਰੂਗੀ ਇਹ ਚੀਜ਼। ਅਤੇ ਬਾਕੀ ਅੱਜ ਕੱਲ੍ਹ ਸਪਰੇਹਾਂ ਰੇਹਾਂ ਬਹੁਤ ਸਪਰੇਅ ਤਰ੍ਹਾਂ ਤਰ੍ਹਾਂ ਦੀਆਂ ਆਈਆਂ, ਅਤੇ ਸਾਨੂੰ ਤਾਂ ਅੱਜ ਤੀਕ ਕਦੇ ਕੋਈ ਫਾਇਦਾ ਨਹੀਂ ਹੋਇਆ। ਬਹੁਤ ਅਸੀਂ ਤਾਂ ਕੁਛ ਪਾਲਸ਼ਾਂ ਮਾਰ ਮਾਰ ਵੇਖੀਆਂ, ਬਹੁਤ ਕੋਈ ਨਹੀਂ ਫਾਇਦਾ ਸੀ। ਅਤੇ ਪਤਾ ਨਹੀਂ ਕਿੱਥੋਂ ਥੋੜ੍ਹਾ ਬਹੁਤਾ ਵੀ ਸੁਰਾਖ ਕਰਦੀ ਹੈ ਅਤੇ ਪੱਕੇ ਥਾਵਾਂ ਦੇ ਵਿੱਚੋਂ, ਪੱਥਰ ਦੇ ਵਿੱਚੋਂ ਵੀ ਇਹ ਨਿਕਲ ਆਉਂਦੀ ਹੈ, ਮਿੱਟੀ ਕੱਢ ਲੈਂਦੀ ਹੈਗੀ। ਅਤੇ ਇਹਦੇ ਲਈ ਜੀ ਇਹ ਨੁਕਤਾ ਪੂਰਾ ਕਾਮਯਾਬ ਹੈ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਅਪਣਾ ਕੇ ਦੇਖਿਓ। ਅਤੇ ਬਾਕੀ ਇਹ ਊਠ ਦੀਆਂ ਹੱਡੀਆਂ ਤੁਹਾਨੂੰ ਰਾਜਸਥਾਨ ਦੇ ਵਿੱਚੋਂ ਆਮ ਹੀ ਮਿਲ ਜਾਂਦੀਆਂ ਹੋਣਗੀਆਂ, ਜਿਹੜੇ ਇਲਾਕਿਆਂ ਦੇ ਵਿੱਚ ਊਠ ਰਹਿੰਦੇ ਆ ਅਤੇ ਉੱਥੋਂ ਤੁਹਾਨੂੰ ਇਹ ਹੱਡੀ ਉਹ ਆਮ ਹੀ ਦੇ ਦੇਣਗੇ ਜੀ, ਅਤੇ ਉਹਨਾਂ ਤੋਂ ਲੈ ਆਉਣਾ। ਕਈ ਵਾਰ ਚੱਕ ਕੇ ਕਿਸੇ ਹੋਰ ਜਾਨਵਰ ਦੀ ਹੱਡੀ ਦੇ ਦਿੰਦੇ, ਲਾਲਚ ਅੱਜ ਕੱਲ੍ਹ ਦੁਨੀਆ ਨੂੰ ਬਾਹਲਾ ਹੋਇਆ ਪਿਆ ਹੈਗਾ, ਅਤੇ ਉਹ ਵੀ ਦੇ ਦਿੰਦੇ ਆ, ਪਰ ਨਹੀਂ, ਤੁਸੀਂ ਪੂਰੇ ਜ਼ਿੰਮੇਦਾਰ ਇਮਾਨਦਾਰ ਕਿਸੇ ਆਦਮੀ ਤੋਂ ਹੀ ਲੈਣੀ। ਅਤੇ ਕਈ ਵਾਰ ਤਾਂ ਅਗਲਾ ਵਹਿਮ ਕਰਦਾ ਵੀ ਖਣੀ ਕੋਈ ਟੂਣਾ ਜਾਦੂ ਕਰਨਾ, ਉਹ ਤਾਂ ਉਹਨਾਂ ਨੂੰ ਦੱਸਦੇ ਵੀ ਅਸੀਂ ਟੂਣਾ ਜਾਦੂ ਕੁਛ ਨਹੀਂ ਕਰਨਾ ਕੋਈ, ਅਸੀਂ ਤਾਂ ਆਪਦੇ ਘਰ 'ਚ ਹੀ ਨੱਪਣੀ ਹੈ, ਵੀ ਸਾਨੂੰ ਸਿਉਂਖ ਤੋਂ ਦੱਸਿਆ ਵੀ ਸਿਉਂਖ ਨਹੀਂ ਲੱਗਦੀ ਗੀ। ਅਤੇ ਇਹ ਨੁਕਤਾ ਜੀ 100% ਕਾਮਯਾਬ ਹੈਗਾ ਜੀ, ਅਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਨੱਪ ਕੇ ਜ਼ਰੂਰ ਦੇਖਿਓ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਅਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹੈਗੇ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਘਰਾਂ 'ਚ ਖੁਸ਼ੀਆਂ ਤੇ ਸੁੱਖਾਂ ਦਾ ਵਾਤਾਵਰਨ ਬਣਾਈ ਰੱਖੇ। ਮਹਾਰਾਜ ਮਿਹਰ ਭਰਿਆ ਤੁਹਾਡੇ ਤੇ ਸਿਰ ਤੇ ਹੱਥ ਰੱਖੇ ਜੀ। ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।